ਬਟਾਲਾ ਪੁਲਿਸ ਦੇ ਐਸਐਸਪੀ ਸੋਹੇਲ ਕਾਸਿਮ ਮੀਰ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਬਟਾਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਦੀ ਦੱਸਦੀ ਕਿ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਥੇ ਹੀ ਅੰਜਾਮ ਦੇਣ ਤੋਂ ਪਹਿਲਾਂ ਪਾਕਿਸਤਾਨੀ ਖੁਫੀਆ ਏਜੰਸੀ ਦੇ ਮੋਡਿਊਲ ਨੂੰ ਬੇਨਕਾਬ ਕਰਦੇ ਹੋਏ ਬਟਾਲਾ ਨਜ਼ਦੀਕੀ ਪਿੰਡ ਬਲਪੂਰੀਆਂ ਤੋਂ 4 ਗ੍ਰਨੇਡ ਸਮੇਤ 2 ਕਿਲੋ ਆਰਡੀਐਕਸ ਰਿਕਵਰ ਕਰਦੇ ਹੋਏ ਪੂਰੀਆਂ ਕਲਾਂ ਦੇ ਰਵਿੰਦਰਪਾਲ ਸਿੰਘ ਰਵੀ ਨੂੰ ਜਿਹੜਾ ਹੈ ਕਾਬੂ ਕਰਦੇ ਹੋਏ ਜਾਣਕਾਰੀ ਉਹਨਾਂ ਨੇ ਹਾਸਲ ਕੀਤੀ ਹੈ ਤੇ ਉੱਥੇ ਹੀ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਰਹੇ ਨੇ। ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਨਜ਼ਰ ਮਾਰਦੇ।
ਜਦੋਂ ਪਾਕਿਸਤਾਨੀ ਆਈਐਸਆਈ ਦਾ ਇੱਕ ਵੱਡਾ ਦਹਿਸ਼ਤਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ਨਾਕਾਮ ਕਰਤਾ। ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ। ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੁਰਾ, ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ। ਤਾਂ ਉਹਦੇ ਵਿੱਚ ਚਾਰ HRG grenades basically ਬਰਾਮਦ ਹੋਏ ਸੀਗੇ। ਇਹਨਾਂ ਨੂੰ ਅਸੀਂ ਆਰਜੀਜ਼ ਗ੍ਰੇਨੇਡਸ ਵੀ ਕਹਿੰਦੇ ਹੈ। ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ ਓਰੀਜਨਲੀ, ਬਟ ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ। ਇਸ ਤੋਂ ਇਲਾਵਾ, apart from 4 grenades, we have also recovered one IED. ਇਹ ਇੱਕ ਬਲੈਕ ਮੈਟਲਿਕ ਬਾਕਸ ਦੇ ਵਿੱਚ ਸੀਗੀ। ਤਾਂ ਜਦੋਂ ਬੰਬ ਡਿਸਪੋਜ਼ਲ ਸਕੁਆਡ ਨੇ ਇਹਦਾ ਮੁਆਇਨਾ ਕਰ ਲਿਆ ਤਾਂ RDX was found from this, so it was basically RDX based IED. ਇਸ ਤੋਂ ਇਲਾਵਾ some communication devices were found. ਇੱਕ ਬਾਓਫੈਂਗ ਟਰਾਂਸ ਰਿਸੀਵਰ, ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ, ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ walkie talkie from the spot, and ਕੁਝ ਡੀ ਸ਼ੇਪਡ ਹੈਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ। ਸੋ ਆਫਟਰ ਦਾ ਰਿਕਵਰੀ ਇੱਕ FIR number 129 dated 21/8/2025 was registered under relevant sections of Explosives Act at Police Station Sadar. ਤਾਂ ਜਦੋਂ ਫਿਰ ਅੱਗੇ ਤਫਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦਹਿਸ਼ਤਗਰਦਾਨਾ ਇੱਕ ਸ਼ੜਯੰਤਰ ਹੈ। ਤਾਂ ਇਹਦੇ ਵਿੱਚ ਜਿਹੜਾ UAPA act ਹੈ, ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਦੇ। ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ teams, which were supervised by SP D Batala and ਜਿਹੜੀ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੀ ਟੀਮ ਹੈ, ਜਿਹੜੇ ਡੀਐਸਪੀ ਸਾਹਿਬ ਹੈਗੇ ਨੇ, ਐਸਐਚਓ ਸੁਰਿੰਦਰਪਾਲ ਜੀ, ਤਾਂ ਇਹ ਉੱਤੇ ਕੰਮ ਕਰਨ ਲੱਗ ਪਏ। ਇਵੈਂਚੁਅਲੀ it was discovered ਕਿ ਇਹ ਜਿਹੜੀ ਕਨਸਾਈਨਮੈਂਟ ਹੈ, it was placed by two persons over there. ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕਨਸਾਈਨਮੈਂਟ ਉੱਥੇ ਰੱਖੀ ਸੀਗੀ, ਬੇਸਿਕਲੀ ਇਹ ਚੁੱਕਣ ਲਈ ਉੱਥੇ ਰੱਖੀ ਗਈ ਸੀਗੀ, ਤਾਂ ਇਹਦੇ 'ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਏਲੀਅਸ ਰਵੀ, resident of Puria Kalan, he was apprehended in the case. ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਿਸ਼ਾਫ ਕਰਤਾ ਜਾਂ ਜਿਹੜੀ ਇਵਨ ਟੈਕਨੀਕਲ ਡਿਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ, ਕਿ ਇੱਕ ਯੂਕੇ ਬੇਸਡ BKI terrorist ਹੈ ਨਿਸ਼ਾਨ ਸਿੰਘ, ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ।